ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਨੂੰ ਬਹੁਤ ਹੀ ਜ਼ਿਆਦਾ ਬੁਖਾਰ ਸੀ। ਮੈਂ ਦਵਾਈ ਲੈਣ ਲਈ ਡਾਕਟਰ ਕੋਲ ਗਈ ਤਾਂ ਡਾਕਟਰ ਨੇ ਮੈਨੂੰ ਸਲਵਾਰ ਹੇਠਾਂ ਕਰਕੇ ਟੀਕਾ ਲਾਉਣ ਲਈ ਕਿਹਾ। ਮੈਂ ਸਲਵਾਰ ਥੋੜ੍ਹੀ ਜਿਹੀ ਥੱਲੇ ਕੀਤੀ। ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਡਾਕਟਰ ਨੇ ਆਪਣਾ। ਮੈਂ ਕਾਫੀ ਦੇਰ ਤੋਂ ਡਾਕਟਰ ਦੇ ਆਫਿਸ ਅੱਗੇ ਘੁੰਮਦੀ ਸੀ। ਮੇਰੇ ਪੇਟ ਵਿੱਚ ਦਰਦ ਹੋ ਰਿਹਾ ਸੀ। ਦਰਦ ਕਾਫੀ ਦਿਨਾਂ ਤੋਂ ਹੀ ਹੁੰਦਾ ਸੀ, ਪਰ ਪਹਿਲਾਂ ਬਰਦਾਸ਼ਤ ਕੀਤਾ ਸੀ ਤੇ ਹੁਣ ਕੁਝ ਸਮਝ ਨਹੀਂ ਆਉਂਦਾ ਸੀ ਕਿ ਇਹ ਕੀ ਹੋਇਆ। ਮੇਰਾ ਘਰ ਵਾਲਾ ਸੁੱਖ ਬਾਹਰਲੇ ਦੇਸ਼ ਰਹਿੰਦਾ ਸੀ ਤੇ ਇੱਥੇ ਮੈਨੂੰ ਸਾਰੇ ਕੰਮਕਾਰ ਆਪ ਹੀ ਦੇਖਣੇ ਪੈਂਦੇ ਸੀ। ਘਰ ਦੇ ਬਾਹਰ ਵੀ ਮੈਨੂੰ ਇਕੱਲੀ ਨੂੰ ਹੀ ਆਉਣਾ ਜਾਣਾ ਪੈਂਦਾ ਸੀ ਤੇ ਇਸ ਗੱਲ ਤੋਂ ਮੈਨੂੰ ਬੜੀ ਤਕਲੀਫ ਹੁੰਦੀ ਸੀ। ਭਲਾ ਕੋਈ ਤਾਂ ਮੇਰਾ ਸਾਥ ਦੇਣ ਵਾਲਾ ਹੋਵੇ, ਪਰ ਮੇਰੇ ਸਹੁਰੇ ਵੀ ਤਾਂ ਦੂਸਰੇ ਸ਼ਹਿਰ ਵਿੱਚ ਰਹਿੰਦੇ ਸੀ ਤੇ ਪੇਕੇ ਵੀ, ਉਹ ਵੀ ਦੂਸਰੇ ਸ਼ਹਿਰ ਵਿੱਚ ਹੀ ਸੀ। ਸੁੱਖ ਨੇ ਬੜੇ ਸ਼ੌਂਕ ਨਾਲ ਇੱਥੇ ਘਰ ਬਣਾਇਆ ਸੀ ਤਾਂ ਕਿ ਮੈਂ ਇੱਥੇ ਆਰਾਮ ਨਾਲ ਰਹੂੰਗੀ, ਪਰ ਆਪ ਬਾਹਰ ਚਲੇ ਗਏ ਤੇ ਮੈਨੂੰ ਇਕੱਲੀ ਨੂੰ ਹੀ ਛੱਡ ਗਏ। ਮਿਸ ਸੁਨੈਣਾ, ਨਰਸ ਨੇ ਮੈਨੂੰ ਆਵਾਜ਼ ਮਾਰੀ ਤਾਂ ਮੈਂ ਡਾਕਟਰ ਦੇ ਕਲੀਨਿਕ ਵੱਲ ਜਾਣ ਲੱਗੀ ਤਾਂ ਉੱਥੇ ਡਾਕਟਰ ਸੁਰੇਸ਼ ਦਾ ਕਲੀਨਿਕ ਸੀ। ਉਹ ਅਲਟਰਾਸਾਊਂਡ ਕਰਦਾ ਸੀ ਤੇ ਡਾਕਟਰ ਮਨੀਸ਼ਾ ਦੇ ਨਾਲ ਮਰੀਜ਼ਾਂ ਦਾ ਅਲਟਰਾਸਾਊਂਡ ਵੀ ਉੱਥੇ ਹੀ ਕੀਤਾ ਜਾਂਦਾ ਸੀ। ਡਾਕਟਰ ਮਨੀਸ਼ਾ ਨੂੰ ਸਿਰਫ ਡਾਕਟਰ ਸੁਰੇਸ਼ ਦੀਆਂ ਰਿਪੋਰਟਾਂ ਤੇ ਹੀ ਭਰੋਸਾ ਸੀ। ਮੈਂ ਬੜੀ ਮੁਸ਼ਕਲ ਨਾਲ ਅੰਦਰ ਗਈ ਸੀ ਤੇ ਡਾਕਟਰ ਹਜੇ ਰਿਪੋਰਟ ਬਣਾਉਣ ਵਿੱਚ ਬਿਜ਼ੀ ਸੀ। ਉਹਨੇ ਮੈਨੂੰ ਬੈੱਡ ਤੇ ਲੰਮੇ ਪੈਣ ਦਾ ਇਸ਼ਾਰਾ ਕੀਤਾ ਤੇ ਆਪਣਾ ਕੰਮ ਪੂਰਾ ਕਰਨ ਲੱਗਾ ਸੀ। ਮੈਂ ਪਰਦਾ ਖਿੱਚ ਕੇ ਬਰਾਬਰ ਕਰ ਦਿੱਤਾ ਤੇ ਬੈੱਡ ਤੇ ਲੰਮੇ ਪੈ ਗਈ, ਜਿੱਥੇ ਲੇਡੀਜ਼ ਦੇ ਲਈ ਚਾਰ ਚਾਦਰ ਰੱਖੀ ਹੋਈ ਸੀ। ਮੈਂ ਚਾਦਰ ਆਪਣੇ ਉੱਤੇ ਲਈ ਤੇ 5 ਮਿੰਟ ਬਾਅਦ ਡਾਕਟਰ ਦੀ ਆਵਾਜ਼ ਆਈ ਕਿ ਮੈਂ ਆ ਜਾਵਾਂ ਮਿਸ ਸੁਨੈਣਾ? ਉਹਨੇ ਬੜੇ ਅਜੀਬ ਜਿਹੇ ਅੰਦਾਜ਼ ਵਿੱਚ ਪਰਦੇ ਦੇ ਪਿੱਛੇ ਮੈਨੂੰ ਪੁੱਛਿਆ। ਮੈਂ ਹੌਲੀ ਜਿਹੀ ਕਿਹਾ ਕਿ ਹਾਂਜੀ, ਆ ਜਾਓ। ਡਾਕਟਰ ਨੇ ਆਉਂਦੇ ਹੀ ਮਸ਼ੀਨ ਚਲਾਈ ਤੇ ਕੁਝ ਸੈਟਿੰਗ ਕਰਨ ਤੋਂ ਬਾਅਦ ਮੇਰੇ ਵੱਲ ਦੇਖ ਕੇ ਖੜ੍ਹਾ ਹੋ ਗਿਆ ਤੇ ਅਲਟਰਾਸਾਊਂਡ ਕਰਨ ਦੇ ਨਾਲ-ਨਾਲ ਕੁਝ ਗੱਲਾਂ ਵੀ ਕਰਨ ਲੱਗਾ, ਪਰ ਮੈਂ ਦੇਖਿਆ ਕਿ ਅਚਾਨਕ ਉਹਦੇ ਚਿਹਰੇ ਦੇ ਰੰਗ ਕੁਝ ਅਜੀਬ ਜਿਹੇ ਹੋ ਗਏ ਸੀ। ਮੇਰੇ ਪੁੱਛਣ ਤੇ ਉਹ ਸਿਰਫ ਹਾਂ ਹੂੰ ਹੀ ਕਰਦਾ ਸੀ। ਉਹਦੇ ਚਿਹਰੇ ਦੇ ਤਾਂ ਹਾਵ ਭਾਵ ਦੇਖ ਕੇ ਮੈਂ ਬੜੀ ਘਬਰਾ ਗਈ ਸੀ। ਮੈਂ ਘਬਰਾ ਕੇ ਪੁੱਛਿਆ ਕਿ ਕਾਫੀ ਦੇਰ ਤੱਕ ਤਾਂ ਉਹ ਚੁੱਪ ਰਿਹਾ ਤੇ ਕਹਿਣ ਲੱਗਾ, ਤੁਸੀਂ ਇੱਕ ਕੰਮ ਕਰੋ, ਕੱਲ੍ਹ ਮੇਰੀ ਪਰਸਨਲ ਕਲੀਨਿਕ ਤੇ ਆ ਜਾਇਓ, ਇੱਥੇ ਲਾਗੇ ਹੀ ਆ। ਇਸ ਜਗ੍ਹਾ ਤੇ ਡਾਕਟਰ ਮਨੀਸ਼ਾ ਦੇ ਕਹਿਣ ਤੇ ਹੀ ਮੈਂ ਆਉਣਾ। ਤੁਹਾਡੇ ਨਾਲ ਸਾਰੀ ਗੱਲ ਆਰਾਮ ਨਾਲ ਉੱਥੇ ਕਰੂੰਗਾ। ਫਿਲਹਾਲ ਤੁਸੀਂ ਘਰ ਚਲੇ ਜਾਓ। ਡਾਕਟਰ ਰਿਪੋਰਟ ਬਣਾਉਣ ਲੱਗਿਆ ਤੇ ਮੈਨੂੰ ਇੱਕ ਵਾਰ ਧਿਆਨ ਨਾਲ ਦੇਖਿਆ ਤੇ ਫਿਰ ਆਪਣਾ ਕੰਮ ਕਰਨ ਲੱਗ ਗਿਆ। ਪਰ ਮੈਂ ਕਿਹਾ, ਡਾਕਟਰ, ਮੈਨੂੰ ਬੜੀ ਤਕਲੀਫ ਹੋ ਰਹੀ ਹੈ, ਮੈਂ ਕਦੋਂ ਤੱਕ ਬਰਦਾਸ਼ਤ ਕਰਾਂਗੀ? ਤੇ ਮੈਨੂੰ ਗੁੱਸਾ ਆਉਣ ਲੱਗ ਪਿਆ।
ਤਾਂ ਉਹ ਕਹਿਣ ਲੱਗਾ, ਮੈਂ ਡਾਕਟਰ ਨੂੰ ਦੱਸ ਦਿੱਤਾ, ਉਹ ਅੱਜ ਤਾਂ ਤੁਹਾਨੂੰ ਮੈਡੀਸਨ ਦੇ ਦੇਊਗੀ ਤੇ ਹੁਣ ਤੁਸੀਂ ਚਲੇ ਜਾਓ। ਮੈਂ ਬਾਹਰ ਆ ਗਈ। ਭਲਾ ਇਹ ਵੀ ਕੀ ਗੱਲ ਹੋਈ ਕਿ ਕੁਝ ਦੱਸਿਆ ਹੀ ਨਹੀਂ ਤੇ ਉੱਪਰੋਂ ਮੈਨੂੰ ਆਪਣੇ ਕਲੀਨਿਕ ਆਉਣ ਲਈ ਕਹਿ ਦਿੱਤਾ। ਬਾਹਰ ਨਿਕਲ ਕੇ ਮੈਨੂੰ ਪਤਾ ਲੱਗਿਆ ਕਿ ਡਾਕਟਰ ਮਨੀਸ਼ਾ ਦੇ ਲਈ ਕੋਈ ਐਮਰਜੈਂਸੀ ਕੇਸ ਆਇਆ ਸੀ ਤੇ ਉਹ ਉਸ ਕੇਸ ਦੇ ਵਿੱਚ ਹੀ ਉਲਝੀ ਹੋਈ ਸੀ ਤੇ ਉਹਨੂੰ ਹਸਪੀਟਲ ਵਿੱਚ ਜਾਣਾ ਪੈ ਗਿਆ ਸੀ ਤੇ ਉਹ ਕੇਸ ਪੂਰਾ ਕਰਵਾ ਕੇ ਹੀ ਵਾਪਸ ਆਉਂਦੀ। ਇੱਦਾਂ ਅਕਸਰ ਹੀ ਹੁੰਦਾ ਸੀ, ਉਹਨੂੰ ਜਾਣਾ ਪੈਂਦਾ ਹੀ ਸੀ, ਪਰ ਅੱਜ ਤਾਂ ਬਿਲਕੁਲ ਇੰਤਜ਼ਾਰ ਨਹੀਂ ਮੈਂ ਕਰ ਸਕਦੀ ਸੀ। ਮੈਂ ਨਰਸ ਨੂੰ ਕਿਹਾ ਕਿ ਮੇਰਾ ਦਰਦ ਨਾਲ ਬਹੁਤ ਬੁਰਾ ਹਾਲ ਆ, ਪਲੀਜ਼ ਮੈਨੂੰ ਕੋਈ ਦਵਾਈ ਦੇ ਦਿਓ। ਉਹਨੇ ਡਾਕਟਰ ਨੂੰ ਫੋਨ ਕੀਤਾ ਤੇ ਫਿਲਹਾਲ ਲਈ ਮੈਨੂੰ ਕੋਈ ਦਵਾਈ ਦੇ ਦਿੱਤੀ।
ਤਾਂ ਕਿ ਮੈਂ ਘਰ ਸੌਖੀ ਚਲੀ ਜਾਵਾਂ।
ਮੈਂ ਕਲੀਨਿਕ ਤੋਂ ਬਾਹਰ ਆ ਕੇ ਪਾਣੀ ਲੈ ਕੇ ਦਵਾਈ ਖਾ ਲਈ ਸੀ ਤਾਂ ਕਿ ਕੁਝ ਫਰਕ ਪੈ ਜਾਵੇ।
ਘਰ ਆ ਕੇ ਮੈਂ ਬੜੀ ਰੋਈ ਕਿ ਇਹ ਕਿੱਦਾਂ ਦੀ ਜ਼ਿੰਦਗੀ ਆ, ਜਵਾਨੀ ਵਿੱਚ ਇਕੱਲੀ
ਕਿੱਦਾਂ ਹਰ ਦਰਦ, ਤਕਲੀਫ, ਪਰੇਸ਼ਾਨੀ ਨੂੰ ਮੈਂ ਇਕੱਲੀ ਹੀ ਬਰਦਾਸ਼ਤ ਕਰਦੀ ਹਾਂ। ਮੇਰਾ ਘਰ ਵਾਲਾ ਬਾਹਰ ਬੈਠਾ ਸੀ, ਬਸ ਨੋਟ ਬਣਾਉਣ ਵਿੱਚ ਹੀ ਲੱਗਿਆ ਹੋਇਆ ਸੀ। ਮੈਂ ਇੱਥੇ ਸਭ ਕੁਝ ਝੱਲਦੀ ਸੀ। ਕਾਫੀ ਦੇਰ ਤੱਕ ਤਾਂ ਮੈਂ ਰੋਂਦੀ ਰਹੀ। ਕੁਝ ਦੇਰ ਬਾਅਦ ਮੇਰੇ ਘਰ ਵਾਲੇ ਦਾ ਫੋਨ ਆਇਆ ਤੇ ਮੈਂ ਸਾਰਾ ਗੁੱਸਾ ਉਹਦੇ ਤੇ ਕੱਢ ਦਿੱਤਾ। ਉਹ ਕਾਫੀ ਦੇਰ ਮੈਨੂੰ ਸਮਝਾਉਂਦਾ ਰਿਹਾ, ਪਰ ਮੈਂ ਕੁਝ ਵੀ ਨਹੀਂ ਸੁਣਿਆ। ਮੈਂ ਫੋਨ ਕੱਟ ਦਿੱਤਾ ਸੀ। ਕੁਝ ਦੇਰ ਬਾਅਦ ਮੈਂ ਕਾਫੀ ਚੰਗਾ ਵੀ ਮਹਿਸੂਸ ਕਰ ਰਹੀ ਸੀ। ਸ਼ਾਇਦ ਹੁਣ ਦਵਾਈ ਨੇ ਅਸਰ ਕੀਤਾ ਸੀ, ਜੋ ਦਰਦ ਘੱਟ ਹੁੰਦਾ ਹੋਇਆ ਲੱਗਣ ਲੱਗਾ ਤੇ ਜਲਦੀ ਹੀ ਖਤਮ ਹੋ ਗਿਆ। ਹੁਣ ਮੈਂ ਸਵੇਰ ਨੂੰ ਫਿਰ ਜਾਣਾ ਸੀ ਡਾਕਟਰ ਸੁਰੇਸ਼ ਦੇ ਕਲੀਨਿਕ ਵਿੱਚ। ਇਹੀ ਸੋਚਾਂ ਵਿੱਚ ਮੈਨੂੰ ਨੀਂਦ ਆ ਗਈ। ਮੈਂ ਸਵੇਰ ਨੂੰ ਉੱਠੀ ਤੇ ਮੇਰਾ ਮੂਡ ਬਹੁਤ ਜ਼ਿਆਦਾ ਫਰੈਸ਼ ਸੀ। ਮੈਨੂੰ ਲੱਗਦਾ ਸੀ ਕਿ ਮੈਨੂੰ ਆਰਾਮ ਦੀ ਦਵਾਈ ਮਿਲ ਗਈ ਆ, ਤਾਂ ਹੀ ਤਾਂ ਮੈਂ ਸਕੂਨ ਨਾਲ ਸੌਂ ਗਈ ਸੀ ਤੇ ਦਰਦ ਵੀ ਘੱਟ ਸੀ। ਪਰ ਹੁਣ ਫੇਰ ਥੋੜ੍ਹਾ ਥੋੜ੍ਹਾ ਹੋ ਰਿਹਾ ਸੀ। ਮੈਂ ਨੌਕਰਾਣੀ ਨੂੰ ਰੋਟੀ ਦਾ ਪੁੱਛਿਆ ਤੇ ਉਹਨੇ ਫਟਾਫਟ ਮੇਰੇ ਲਈ ਰੋਟੀ ਬਣਾ ਕੇ ਲਿਆਈ। ਮੈਨੂੰ ਭੁੱਖ ਵੀ ਲੱਗੀ ਹੋਈ ਸੀ। ਇਸੇ ਤਰ੍ਹਾਂ ਰੋਜ਼ ਦੇ ਕੰਮਾਂ ਵਿੱਚ ਸ਼ਾਮ ਹੋ ਗਈ ਤੇ ਮੈਂ ਡਾਕਟਰ ਦੇ ਕਲੀਨਿਕ ਤੇ ਜਾਣ ਲਈ ਤਿਆਰ ਹੋ ਗਈ ਸੀ ਤੇ ਕੁਝ ਦੇਰ ਵਿੱਚ ਮੈਂ ਉੱਥੇ ਪਹੁੰਚੀ ਜਿੱਥੇ ਡਾਕਟਰ ਨੇ ਮੈਨੂੰ ਆਪਣੇ ਕਲੀਨਿਕ ਵਿੱਚ ਬੁਲਾਇਆ ਸੀ। ਮੈਨੂੰ ਬੈਠਣ ਦਾ ਕਹਿ ਕੇ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਤਾਂ ਬੇਚੈਨ ਹੋ ਗਈ ਸੀ, ਉਹਨੇ ਦਰਵਾਜ਼ਾ ਕਿਉਂ ਬੰਦ ਕੀਤਾ ਸੀ? ਤੇ ਫਟਾਫਟ ਉਹ ਮੇਰੇ ਕੋਲ ਆਇਆ ਤੇ ਜੋ ਕੁਝ ਉਹਨੇ ਮੈਨੂੰ ਕਿਹਾ, ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਮੇਰਾ ਨਾਮ ਸੁਨੈਣਾ। ਮੈਂ ਬੜੇ ਖੁਸ਼ੀ ਦੇ ਮਾਹੌਲ ਵਿੱਚ ਜੰਮੀ ਸੀ, ਜਿੱਦਾਂ ਮੈਂ ਸੋਨੇ ਦਾ ਚਮਚਾ ਮੂੰਹ ਵਿੱਚ ਲੈ ਕੇ ਜੰਮੀ ਹੋਵਾਂ। ਪਾਪਾ ਨੂੰ ਲੱਗਦਾ ਸੀ ਕਿ ਮੈਂ ਉਹਦੇ ਨਸੀਬ ਖੋਲ੍ਹਣ ਆਈ ਹਾਂ। ਮੈਂ ਜਦੋਂ ਹੋਈ ਸੀ ਤਾਂ ਪਾਪਾ ਨੂੰ ਬਹੁਤ ਵੱਡਾ ਕੰਟਰੈਕਟ ਮਿਲ ਗਿਆ ਸੀ, ਜੋ ਉਹ ਸੁਪਨੇ ਵਿੱਚ ਵੀ ਨਹੀਂ ਸੀ ਸੋਚ ਸਕਦੇ। ਇਸ ਪ੍ਰੋਜੈਕਟ ਦਾ ਕਰਕੇ ਉਹ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚ ਗਏ ਸੀ। ਉਹਨਾਂ ਦਾ ਛੋਟਾ ਜਿਹਾ ਬਿਜ਼ਨਸ ਸੀ, ਹੁਣ ਉਹ ਕਾਫੀ ਵੱਡਾ ਹੋ ਗਿਆ ਸੀ। ਮੇਰੇ ਪਾਪਾ ਮੈਨੂੰ ਬੜੇ ਪਿਆਰ ਕਰਦੇ ਸੀ ਤੇ ਪਿਆਰ ਨਾਲ ਦੀਪੂ ਹੀ ਕਹਿੰਦੇ ਹੁੰਦੇ ਸੀ ਤੇ ਬੜੇ ਲਾਡ ਪਿਆਰ ਨਾਲ ਮੈਂ ਪਲੀ ਸੀ। ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਪਰ ਮੇਰੀ ਜਵਾਨੀ ਚੜ੍ਹਦੇ ਹੀ ਮੈਨੂੰ ਅਜੀਬ ਜਿਹਾ ਅਹਿਸਾਸ ਹੋਇਆ ਸੀ। ਮੈਨੂੰ ਇਹ ਅਹਿਸਾਸ ਹੋਇਆ ਸੀ ਕਿ ਸਾਡੇ ਘਰ ਵਿੱਚ ਕੋਈ ਇੱਦਾਂ ਦਾ ਰਾਜ਼ ਲਿਖਿਆ ਜੋ ਮੈਨੂੰ ਹਜੇ ਤੱਕ ਨਹੀਂ ਪਤਾ।
ਪਰ ਕੁਝ ਤਾਂ ਸੀ ਜਿਹਦੇ ਤੇ ਪਰਦਾ ਪਿਆ ਹੋਇਆ ਸੀ। ਮੈਂ ਪਾਪਾ ਤੇ ਮਾਂ ਨੂੰ ਕਈ ਵਾਰ ਇਸ ਗੱਲ ਤੇ ਬਹਿਸ ਕਰਦੇ ਦੇਖਿਆ ਸੀ, ਪਰ ਉਹ ਮੈਨੂੰ ਦੇਖ ਕੇ ਚੁੱਪ ਹੋ ਜਾਂਦੇ ਸੀ। ਮੈਂ ਚਾਹ ਕੇ ਵੀ ਉਹਨਾਂ ਕੋਲੋਂ ਇਸ ਰਾਜ਼ ਦਾ ਪਤਾ ਨਾ ਕਰ ਸਕੀ। ਕਾਲਜ ਤੋਂ ਬਾਅਦ ਮੈਂ ਆਪਣੀਆਂ ਛੁੱਟੀਆਂ ਬਿਤਾ ਰਹੀ ਸੀ ਤਾਂ ਮੈਂ ਇਹੀ ਨੋਟ ਕੀਤਾ ਕਿ ਪਾਪਾ ਦੇ ਘਰੋਂ ਜਾਂਦੇ ਹੀ ਮਾਂ ਡਰਾਈਵਰ ਨੂੰ ਗੱਡੀ ਕੱਢਣ ਲਈ ਕਹਿੰਦੀ ਆ ਤੇ ਉਹਦੇ ਨਾਲ ਕਿਤੇ ਚਲੀ ਜਾਂਦੀ ਆ। ਪਹਿਲਾਂ ਤਾਂ ਮੈਂ ਧਿਆਨ ਨਹੀਂ ਦਿੱਤਾ, ਪਰ ਫਿਰ ਇੱਕ ਦਿਨ ਜਦੋਂ ਮੈਂ ਪੁੱਛਿਆ ਤੇ ਮਾਂ ਘਬਰਾ ਗਈ ਤੇ ਕਹਿਣ ਲੱਗੀ, "ਸੁਨੈਣਾ, ਮੈਂ ਜਿੱਥੇ ਜਾਂਦੀ ਹਾਂ ਮੈਂ ਤੈਨੂੰ ਨਹੀਂ ਦੱਸ ਸਕਦੀ।" ਉਹਦੀ ਇਸ ਗੱਲ ਤੇ ਤਾਂ ਮੈਂ ਅਜੀਬ ਜਿਹੀਆਂ ਨਜ਼ਰਾਂ ਨਾਲ ਉਹਨੂੰ ਦੇਖਣ ਲੱਗੀ ਸੀ ਕਿ ਕਿਹੋ ਜਿਹੀ ਤੇ ਕਿਹੜੀ ਗੱਲ ਹੈ ਜੋ ਮੈਨੂੰ ਮਾਂ ਦੱਸ ਨਹੀਂ ਸਕਦੀ। ਮੈਂ ਬੇਚੈਨੀ ਨਾਲ ਕਿਹਾ ਤਾਂ ਉਹਨੇ ਮੁਸਕਰਾਹਟ ਨਾਲ ਕਿਹਾ ਕਿ ਸੁਨੈਣਾ, ਤੂੰ ਪਰੇਸ਼ਾਨ ਨਾ ਹੋ, ਮੈਂ ਬਸ ਆਪਣੀਆਂ ਸਹੇਲੀਆਂ ਨੂੰ ਮਿਲਣ ਜਾਂਦੀ ਹਾਂ, ਘਰੇ ਰਹਿ ਕੇ ਬੋਰ ਹੋ ਜਾਂਦੀ ਹਾਂ। ਉਹਨੇ ਆਪਣਾ ਮੂੰਹ ਮੋੜ ਕੇ ਮਸਾਂ ਹੀ ਮੈਨੂੰ ਕਿਹਾ ਸੀ। ਮੈਂ ਕਿਹਾ, "ਮੰਮੀ, ਭਲਾ ਇਹ ਕਿਹੜੀ ਗੱਲ ਹੋਈ? ਆਪਣੇ ਘਰ ਵਿੱਚ ਤੁਸੀਂ ਕਿੱਦਾਂ ਬੋਰ ਹੋ ਜਾਂਦੇ ਹੋ? ਹੁਣ ਤਾਂ ਮੈਂ ਵੀ ਘਰ ਹੁੰਦੀ ਹਾਂ।" ਮੈਨੂੰ ਵੀ ਹੈਰਾਨੀ ਹੋਣ ਲੱਗੀ ਸੀ ਕਿ ਭਲਾ ਇੱਦਾਂ ਦੀ ਕਿਹੜੀ ਗੱਲ ਸੀ, ਉਹ ਆਪਣੀ ਇਕਲੌਤੀ ਧੀ ਦੇ ਨਾਲ ਟਾਈਮ ਗੁਜ਼ਾਰਨ ਦੀ ਬਜਾਏ ਸਹੇਲੀਆਂ ਦੇ ਕੋਲ ਚਲੀ ਜਾਂਦੀ ਸੀ। ਹੁਣ ਤਾਂ ਮੈਨੂੰ ਸ਼ੱਕ ਹੋਣ ਲੱਗ ਪਿਆ ਸੀ, ਉਹ ਮੇਰੀ ਮਤਰੇਈ ਮਾਂ ਤਾਂ ਨਹੀਂ ਸੀ, ਪਰ ਇਹ ਕਿੱਦਾਂ ਹੋ ਸਕਦਾ ਸੀ? ਮੈਂ ਆਪਣੇ ਜਨਮ ਦੀ ਫੋਟੋ ਦੇਖੀ ਸੀ ਤਾਂ ਉਹਦੇ ਵਿੱਚ ਮੇਰੀ ਮਾਂ ਸੀ, ਜੋ ਹਸਪਤਾਲ ਵਿੱਚ ਮੈਨੂੰ ਚੁੱਕ ਕੇ ਖੁਸ਼ ਹੋ ਰਹੀ ਸੀ। ਉਹਦੇ ਹੱਥ ਤੇ ਡਰਿਪ ਲੱਗੀ ਹੋਈ ਸੀ। ਜਦੋਂ ਮੈਂ ਛੋਟੀ ਸੀ ਤਾਂ ਬਹੁਤ ਡਰਦੀ ਹੁੰਦੀ ਸੀ। ਉਹ ਡਰਿਪ ਦੇਖ ਕੇ ਪੁੱਛਦੀ ਹੁੰਦੀ ਸੀ ਕਿ ਮਾਂ, ਤੇਰੇ ਹੱਥ ਤੇ ਕੀ ਹੋਇਆ? ਤੇ ਉਹ ਹੱਸ ਕੇ ਕਹਿੰਦੀ ਸੀ ਕਿ ਜਦੋਂ ਤੂੰ ਹੋਈ ਸੀ ਤਾਂ ਡਾਕਟਰ ਨੇ ਮੈਨੂੰ ਇਹ ਡਰਿਪ ਲਾਈ ਸੀ ਤਾਂ ਕਿ ਮੈਨੂੰ ਤਾਕਤ ਮਿਲੇ ਤੇ ਤੇਰਾ ਖਿਆਲ ਰੱਖ ਸਕਾਂ। ਇਹ ਗੱਲ ਯਾਦ ਆਉਂਦੀ ਤਾਂ ਮੇਰਾ ਸ਼ੱਕ ਦੂਰ ਹੋ ਜਾਂਦਾ ਸੀ, ਪਰ ਘਰ ਵਿੱਚ ਜੋ ਕੁਝ ਹੁੰਦਾ ਸੀ ਉਹ ਕੁਝ ਅਲੱਗ ਹੀ ਸੀ। ਇੱਕ ਵਾਰ ਮੈਂ ਮਾਂ ਦਾ ਪਿੱਛਾ ਕਰਨ ਦਾ ਸੋਚਦੀ ਸੀ। ਦੂਸਰੇ ਦਿਨ ਮੈਂ ਉਹਦੇ ਜਾਣ ਤੋਂ ਪਹਿਲਾਂ ਹੀ ਤਿਆਰ ਬੈਠੀ ਸੀ। ਮੈਂ ਇੱਕ ਟੈਕਸੀ ਬੁੱਕ ਕਰਵਾਈ ਸੀ, ਜਿਹਨੂੰ ਮੈਂ ਘਰ ਤੋਂ ਕੁਝ ਦੂਰ ਹੀ ਖੜ੍ਹੇ ਹੋਣ ਲਈ ਕਹਿ ਦਿੱਤਾ ਸੀ, ਪਰ ਜਦੋਂ ਮਾਂ ਚਲੀ ਗਈ ਤਾਂ ਮੈਂ ਉਹਦਾ ਪਿੱਛਾ ਕਰਦੀ ਮਾਂ ਦੇ ਘਰੋਂ ਨਿਕਲਦੇ ਹੀ ਬਾਹਰ ਆ ਗਈ ਸੀ। ਡਰਾਈਵਰ ਨੂੰ ਮੈਂ ਮਾਂ ਦੀ ਕਾਰ ਦਾ ਪਿੱਛਾ ਕਰਨ ਲਈ ਕਿਹਾ। ਅਸੀਂ ਕਾਫ਼ੀ ਦੇਰ ਤੱਕ ਉਹਦਾ ਪਿੱਛਾ ਕਰਦੇ ਰਹੇ। ਮਾਂ ਪਹਿਲਾਂ ਤਾਂ ਇੱਕ ਰੈਸਟੋਰੈਂਟ ਵਿੱਚ ਗਈ, ਫਿਰ ਉੱਥੋਂ ਕਾਫ਼ੀ ਸਮਾਨ ਆਪਣੀ ਗੱਡੀ ਵਿੱਚ ਰਖਵਾਇਆ, ਜਿਹਦੇ ਵਿੱਚ ਸ਼ਾਇਦ ਖਾਣੇ ਦਾ ਸਮਾਨ ਸੀ। ਫਿਰ ਇੱਕ ਕਿਡਜ਼ ਸ਼ਾਪ ਤੇ ਗਈ, ਜਿੱਥੇ ਉਹਨੇ ਬੱਚਿਆਂ ਦੇ ਲਈ ਗੁਬਾਰੇ, ਗਿਫਟ ਵਗੈਰਾ ਖਰੀਦੇ ਤੇ ਗੱਡੀ ਵਿੱਚ ਰੱਖ ਲਏ ਸੀ। ਉਸ ਤੋਂ ਬਾਅਦ ਥੋੜ੍ਹੀ ਦੂਰ ਜਾ ਕੇ ਇੱਕ ਇਲਾਕੇ ਵਿੱਚ ਕਮਰੇ ਬਣੇ ਹੋਏ ਸੀ। ਮਾਂ ਦੀ ਗੱਡੀ ਉੱਥੇ ਰੁਕੀ ਤੇ ਕਾਫ਼ੀ ਦੇਰ ਤੱਕ ਅੰਦਰ ਹੀ ਰਹੀ। ਮੈਂ ਦੇਖ ਰਹੀ ਸੀ ਤੇ ਡਰਾਈਵਰ ਨੂੰ ਕਿਹਾ ਕਿ ਬੰਦੇ ਦੇ ਨਾਲ ਖਾਣ ਪੀਣ ਦਾ ਸਮਾਨ ਕਢਵਾਇਆ ਤੇ ਅੰਦਰ ਲੈ ਗਈ ਆ, ਪਰ ਕੁਝ ਫੁੱਲ ਤੇ ਗੁਬਾਰੇ ਵਗੈਰਾ ਮਾਂ ਆਪਣੇ ਹੱਥਾਂ ਵਿੱਚ ਅੰਦਰ ਲੈ ਕੇ ਗਈ ਸੀ। ਬਾਕੀ ਤਾਂ ਸਾਰਾ ਸਮਾਨ ਡਰਾਈਵਰ ਨੇ ਹੀ ਕਢਵਾਇਆ ਸੀ। 3 ਘੰਟੇ ਬਾਅਦ ਮਾਂ ਬਾਹਰ ਆਈ।
ਜਾਂਦੇ ਹੋਏ ਮੈਨੂੰ ਜਿੰਨੀ ਖੁਸ਼ ਲੱਗਦੀ ਸੀ, ਵਾਪਸ ਆਉਣ ਲੱਗੇ ਓਨਾ ਹੀ ਉਹਦਾ ਉਦਾਸ ਜਿਹਾ ਚਿਹਰਾ ਸੀ। ਉਹ ਗੱਡੀ ਵਿੱਚ ਬੈਠ ਕੇ ਚਲੀ ਗਈ। ਮੈਨੂੰ ਲੱਗਿਆ ਕਿ ਉਹ ਘਰ ਵੱਲ ਜਾਊਗੀ। ਉਦੋਂ ਹੀ ਮੈਂ ਫਟਾਫਟ ਡਰਾਈਵਰ ਨੂੰ ਵਾਪਸ ਜਾਣ ਲਈ ਕਿਹਾ ਤਾਂ ਮੇਰੀ ਜਲਦੀ ਕਹਿਣ 'ਤੇ ਉਹ ਕਾਫੀ ਜਲਦੀ ਮੈਨੂੰ ਘਰ ਲਿਆਇਆ ਸੀ। ਮੈਂ ਉਹਨੂੰ ਕਿਰਾਇਆ ਦਿੱਤਾ ਤੇ ਘਰ ਚਲੀ ਗਈ ਸੀ। ਮੈਂ ਨੌਕਰਾਣੀ ਨੂੰ ਕੁਝ ਨਹੀਂ ਦੱਸਿਆ ਸੀ ਕਿ ਮੈਂ ਕਿੱਥੇ ਗਈ ਹਾਂ, ਨਾ ਹੀ ਕਿਸੇ ਨੇ ਮੈਨੂੰ ਜਾਂਦੇ ਦੇਖਿਆ ਸੀ, ਬਸ ਵਾਪਸ ਆਉਂਦੇ ਹੀ ਦੇਖਿਆ ਸੀ ਤੇ ਚੌਕੀਦਾਰ ਨੇ ਹੋਰ ਹੀ ਕੁਝ ਪੁੱਛਿਆ ਹੀ ਨਹੀਂ। ਮਾਂ ਦੀ ਵੀ ਆਦਤ ਸੀ ਕਿ ਉਹ ਨੌਕਰਾਣੀ ਕੋਲੋਂ ਪੁੱਛ-ਗਿੱਛ ਨਹੀਂ ਕਰਦੀ ਸੀ, ਪਰ ਮੇਰੇ ਹਿਸਾਬ ਨਾਲ ਮਾਂ ਇੱਕ ਘੰਟੇ ਬਾਅਦ ਵਾਪਸ ਆਈ ਸੀ। ਹੁਣ ਮੈਂ ਪਛਤਾ ਰਹੀ ਸੀ ਕਿ ਮੈਂ ਇੰਨੀ ਜਲਦੀ ਵਾਪਸ ਕਿਉਂ ਆ ਗਈ। ਮੈਂ ਮਾਂ ਨੂੰ ਬੜੇ ਧਿਆਨ ਨਾਲ ਦੇਖਿਆ ਤੇ ਬੜੀ ਥੱਕੀ ਹੋਈ ਲੱਗਦੀ ਸੀ। ਮੈਨੂੰ ਬੜਾ ਅਫਸੋਸ ਜਿਹਾ ਹੋਇਆ ਸੀ। ਮੈਂ ਉਹਨੂੰ ਗਲੇ ਲਾਇਆ। ਉਹ ਮੇਰੀ ਅਚਾਨਕ ਇਸ ਹਰਕਤ 'ਤੇ ਹੱਸਣ ਲੱਗ ਪਈ ਕਿ ਕੀ ਕਰ ਰਹੀ ਹੈ ਤੂੰ? ਮੈਂ ਕਿਹਾ, ਆਪਣੀ ਪਿਆਰੀ ਮਾਂ ਨੂੰ ਪਿਆਰ ਕਰਦੀ ਹਾਂ। ਪਿਆਰ ਨਾਲ ਉਹਨੇ ਮੇਰਾ ਹੱਥ ਚੁੰਮ ਲਿਆ ਤੇ ਮੈਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਣ ਲੱਗੀ ਕਿ ਮੈਂ ਆਪਣੀ ਮਾਂ ਨੂੰ ਗਲਤ ਸਮਝਿਆ ਸੀ। ਉਹ ਤਾਂ ਇੱਕ ਨੇਕ ਕੰਮ ਦੇ ਲਈ ਜਾਂਦੀ ਸੀ, ਸ਼ਾਇਦ ਇਸ ਲਈ ਮੈਨੂੰ ਨਹੀਂ ਦੱਸਦੀ ਸੀ, ਉਹਦੀ ਨੇਕੀ ਬਰਬਾਦ ਨਾ ਹੋ ਜਾਵੇ। ਉਸ ਦਿਨ ਤੋਂ ਬਾਅਦ ਉਹਦੀ ਜਾਸੂਸੀ ਕਰਨੀ ਮੈਂ ਛੱਡ ਦਿੱਤੀ। ਵੈਸੇ ਵੀ ਮੇਰੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਹੋਣ ਵਾਲੀ ਸੀ। ਮੈਂ ਆਪਣੀ ਪੜ੍ਹਾਈ ਦੇ ਲਈ ਬਹੁਤ ਜ਼ਿਆਦਾ ਸੀਰੀਅਸ ਸੀ। ਮੈਂ ਅੱਗੇ ਦੀ ਪਲੈਨਿੰਗ 'ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਪਰ ਫਿਰ ਮੈਂ ਇੱਕ ਰਾਤ ਜਦੋਂ ਪਾਣੀ ਪੀਣ ਲਈ ਰਸੋਈ ਵੱਲ ਜਾਣ ਲੱਗੀ ਤਾਂ ਮੈਨੂੰ ਪਾਪਾ ਦੇ ਕਮਰੇ ਵਿੱਚੋਂ ਗੱਲਾਂ ਕਰਨ ਦੀ ਆਵਾਜ਼ ਆਉਣ ਲੱਗੀ। ਉਹ ਗੱਲਾਂ ਨਹੀਂ, ਹਮੇਸ਼ਾ ਦੀ ਤਰ੍ਹਾਂ ਬਹਿਸ ਕਰਦੇ ਸੀ। ਮੈਂ ਚੁਕੰਨੀ ਹੋ ਗਈ ਸੀ। ਦਰਵਾਜ਼ੇ ਦੇ ਬਾਹਰ ਸੁਣਨ ਲੱਗ ਪਈ। ਮੈਨੂੰ ਪਤਾ ਸੀ ਕਿ ਇਹ ਗੱਲ ਠੀਕ ਨਹੀਂ, ਪਰ ਮੇਰੇ ਮਾਂ-ਪਿਓ ਦਾ ਮਸਲਾ ਸੀ ਤੇ ਮੈਨੂੰ ਹਰ ਹਾਲ ਵਿੱਚ ਪਤਾ ਵੀ ਕਰਨਾ ਚਾਹੀਦਾ ਸੀ, ਕਿਉਂਕਿ ਹਰ ਵੇਲੇ ਇੱਦਾਂ ਹੀ ਉਹ ਲੜਦੇ ਸੀ ਤੇ ਇੱਦਾਂ ਦੀ ਕਿਹੜੀ ਗੱਲ ਸੀ ਜੋ ਉਹਨਾਂ ਨੂੰ ਸਕੂਨ ਨਾਲ ਰਹਿਣ ਨਹੀਂ ਦਿੰਦੀ ਸੀ। ਮੈਨੂੰ ਉਹਨਾਂ ਦੀਆਂ ਗੱਲਾਂ ਸੁਣਦੀਆਂ ਸੀ। ਕਮਰੇ ਦਾ ਦਰਵਾਜ਼ਾ ਵੀ ਥੋੜ੍ਹਾ ਹਲਕਾ ਜਿਹਾ ਖੁੱਲ੍ਹਿਆ ਸੀ। ਮੈਨੂੰ ਉਹ ਦੋਨੇ ਦਿਖਾਈ ਵੀ ਦੇ ਰਹੇ ਸੀ। ਮੈਂ ਮੰਮੀ ਨੂੰ ਪਾਪਾ ਦੀਆਂ ਮਿੰਨਤਾਂ ਕਰਦੇ ਹੋਏ ਦੇਖਿਆ ਸੀ। ਪਾਪਾ ਨਾਂਹ ਕਰੀ ਜਾਂਦੇ ਸੀ ਤੇ ਕਹਿ ਰਹੇ ਸੀ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ। ਮੈਂ ਤੈਨੂੰ ਕਿੰਨੀ ਵਾਰ ਮਨ੍ਹਾ ਕੀਤਾ ਕਿ ਹੁਣ ਤੂੰ ਇਹ ਬਹਿਸ ਬੰਦ ਕਰ ਦੇ। ਉਹ ਅਚਾਨਕ ਗੁੱਸੇ ਵਿੱਚ ਸੀ ਤੇ ਮਾਂ ਰੋਣ ਲੱਗ ਪਈ ਕਿ ਇੱਦਾਂ ਕਿਉਂ ਕਰਦੇ ਆ, ਮੇਰਾ ਕੋਈ ਹੱਕ ਨਹੀਂ ਇਸ ਘਰ 'ਤੇ। ਉਹ ਵੀ ਗੁੱਸੇ ਨਾਲ ਬੋਲਦੀ ਸੀ। ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਇਆ ਤੇ ਮੈਂ ਅੰਦਰ ਚਲੀ ਗਈ ਬਿਨਾਂ ਸੋਚੇ ਸਮਝੇ। ਮੈਨੂੰ ਦੇਖ ਕੇ ਉਹਨਾਂ ਦੇ ਤਾਂ ਰੰਗ ਹੀ ਉੱਡ ਗਏ। ਮਾਂ ਨੇ ਫਟਾਫਟ ਆਪਣਾ ਮੂੰਹ ਪਰੇ ਕੀਤਾ ਤੇ ਹੰਝੂ ਪੂੰਝਣ ਲੱਗ ਪਈ ਤੇ ਬਾਥਰੂਮ ਵੱਲ ਜਾਣ ਲੱਗੀ, ਪਰ ਪਾਪਾ ਮੇਰੇ ਵੱਲ ਆਉਣ ਲੱਗੇ ਤੇ ਕਹਿਣ ਲੱਗੇ, ਸੁਨੈਣਾ ਤੂੰ ਇੱਥੇ? ਉਹ ਕਾਫੀ ਘਬਰਾਏ ਹੋਏ ਸੀ ਤੇ ਮੇਰੇ ਕੋਲ ਆ ਕੇ ਮੈਨੂੰ ਸੋਫੇ 'ਤੇ ਬਿਠਾਇਆ ਤੇ ਮੈਂ ਕਿਹਾ, ਸਭ ਕੀ ਹੋ ਰਿਹਾ ਪਾਪਾ, ਤੁਸੀਂ ਇਸ ਤਰ੍ਹਾਂ ਕਿਉਂ ਲੜਦੇ ਰਹਿੰਦੇ ਹੋ?
ਅੱਜ ਵੀ ਮੈਂ ਇਹ ਸਭ ਕੁਝ ਪਤਾ ਕਰਨਾ ਚਾਹੁੰਦੀ ਹਾਂ। ਪਾਪਾ ਕਹਿੰਦੇ, ਕੁਝ ਨਹੀਂ ਸੁਨੈਣਾ, ਇੱਦਾਂ ਦੀ ਕੋਈ ਗੱਲ ਨਹੀਂ, ਬਸ ਤੇਰੀ ਮਾਂ ਦੀ ਸਿਹਤ ਕੁਝ ਠੀਕ ਨਹੀਂ। ਮੈਂ ਇਹਨੂੰ ਇਹੀ ਸਮਝਾ ਰਿਹਾ ਸੀ ਕਿ ਡਾਕਟਰ ਦੇ ਕੋਲ ਚੱਲਦੇ ਹਾਂ, ਪਰ ਉਹ ਮੰਨ ਹੀ ਨਹੀਂ ਰਹੀ ਸੀ। ਹੁਣ ਦੇਖ ਨਾ, ਇਹਦੀ ਗੱਲ ਤੇ ਗੁੱਸਾ ਤਾਂ ਆਊਗਾ ਹੀ। ਉਹ ਮੈਨੂੰ ਚੁੱਪ ਕਰਾਉਂਦੇ ਸੀ। ਮੈਂ ਕਿਹਾ, ਪਾਪਾ, ਕਿਉਂ ਝੂਠ ਬੋਲ ਰਹੇ ਹੋ? ਮੈਂ ਆਪਣਾ ਹੱਥ ਉਹਨਾਂ ਦੇ ਹੱਥ ਤੇ ਰੱਖਿਆ। ਉਹ ਮੇਰੇ ਤੋਂ ਨਜ਼ਰਾਂ ਚੁਰਾਉਣ ਲੱਗ ਪਏ। ਮੈਂ ਕਿੰਨੇ ਸਾਲਾਂ ਤੋਂ ਤੁਹਾਨੂੰ ਇੱਦਾਂ ਹੀ ਲੜਦੇ ਦੇਖਦੀ ਹਾਂ। ਮੈਂ ਮਹਿਸੂਸ ਕੀਤਾ ਕਿ ਮਾਂ ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਆ। ਕੋਈ ਤਾਂ ਗੱਲ ਹੈ ਜੋ ਉਹਨੂੰ ਅੰਦਰ ਹੀ ਅੰਦਰ ਖਾਂਦੀ ਆ। ਪਲੀਜ਼ ਤੁਸੀਂ ਇਹ ਸਭ ਦੱਸ ਦਿਓ, ਮੈਂ ਪਾਪਾ ਨੂੰ ਕਿਹਾ, ਪਰ ਉਹਨਾਂ ਦਾ ਉਦਾਸ ਚਿਹਰਾ ਦੇਖ ਕੇ ਮੈਨੂੰ ਵੀ ਰੋਣ ਆ ਗਿਆ। ਪਾਪਾ, ਮੈਂ ਤੁਹਾਨੂੰ ਇੱਦਾਂ ਰੋਂਦੇ ਨਹੀਂ ਦੇਖ ਸਕਦੀ। ਪਲੀਜ਼ ਮੈਨੂੰ ਸੱਚ ਦੱਸ ਦਿਓ। ਮੈਂ ਅਚਾਨਕ ਰੋ ਪਈ ਤੇ ਪਾਪਾ ਨੇ ਮੈਨੂੰ ਆਪਣੇ ਸੀਨੇ ਨਾਲ ਲਾਇਆ ਤੇ ਮੈਨੂੰ ਮਹਿਸੂਸ ਹੋਣ ਲੱਗਿਆ ਕਿ ਉਹਨਾਂ ਦੇ ਵੀ ਹੰਝੂ ਮੇਰੇ ਵਾਲਾਂ ਤੇ ਡਿੱਗ ਰਹੇ ਸੀ। ਮੇਰਾ ਤਾਂ ਦਿਲ ਦੁਖੀ ਹੋ ਗਿਆ ਸੀ। ਮੈਂ ਆਪਣੇ ਹੱਸਦੇ ਖੇਡਦੇ ਪਾਪਾ ਨੂੰ ਰਵਾ ਦਿੱਤਾ ਸੀ। ਕੁਝ ਦੇਰ ਬਾਅਦ ਮਾਂ ਵੀ ਬਾਥਰੂਮ ਵਿੱਚੋਂ ਨਿਕਲ ਆਈ ਤੇ ਮੈਨੂੰ ਇੱਦਾਂ ਇੱਥੇ ਦੇਖ ਕੇ ਹੈਰਾਨ ਹੋ ਗਈ ਕਿ ਸੁਨੈਣਾ, ਤੂੰ ਹਜੇ ਤੱਕ ਇੱਥੇ ਬੈਠੀ ਆਂ, ਆਪਣੇ ਕਮਰੇ ਵਿੱਚ ਜਾ, ਪਾਪਾ ਨੂੰ ਪਰੇਸ਼ਾਨ ਨਾ ਕਰ। ਉਹ ਮੇਰੇ ਵੱਲ ਆਈ ਤੇ ਮੇਰਾ ਹੱਥ ਫੜ ਕੇ ਉਠਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਪਾਪਾ ਨੇ ਮੈਨੂੰ ਫੜ ਲਿਆ ਸੀ ਕਿ ਤੂੰ ਸਾਡੀ ਕੁੜੀ ਸਮਝਦਾਰ ਹੋ ਗਈ ਆ, ਆਪਣੇ ਮਾਂ-ਪਿਓ ਦਾ ਦੁੱਖ ਸਮਝ ਸਕਦੀ ਆ। ਪਾਪਾ ਨੇ ਬਹੁਤ ਹੀ ਆਰਾਮ ਨਾਲ ਮਾਂ ਨੂੰ ਕਿਹਾ ਤਾਂ ਮਾਂ ਫਿਰ ਰੋਣ ਲੱਗ ਪਈ। ਮੈਂ ਹੈਰਾਨ ਹੋ ਕੇ ਦੋਨਾਂ ਨੂੰ ਦੇਖਦੀ ਰਹੀ ਸੀ। ਇੱਦਾਂ ਦਾ ਕੀ ਰਾਜ਼ ਆ ਜੋ ਰੋਈ ਜਾ ਰਿਹਾ ਸੀ? ਮੇਰੇ ਦਿਲ ਵਿੱਚ ਅਜੀਬ ਜਿਹਾ ਖਿਆਲ ਆਉਣ ਲੱਗ ਪਿਆ। ਮੈਂ ਫਟਾਫਟ ਕਹਿ ਦਿੱਤਾ ਕਿ ਪਾਪਾ, ਮੈਨੂੰ ਜਲਦੀ ਦੱਸੋ, ਮੇਰਾ ਦਿਲ ਘਬਰਾਈ ਜਾਂਦਾ। ਪਾਪਾ ਨੇ ਜੋ ਮੈਨੂੰ ਦੱਸਿਆ ਮੇਰੇ ਲਈ ਬੜਾ ਧੱਕਾ ਜਿਹਾ ਸੀ। ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ ਕਿ ਇੱਦਾਂ ਹੋ ਸਕਦਾ। ਪਾਪਾ ਨੇ ਦੱਸਿਆ ਕਿ ਮੈਂ ਤੇ ਤੇਰੀ ਮੰਮੀ ਆਪਸ ਵਿੱਚ ਕਜ਼ਨ ਸੀ। ਉਹਨਾਂ ਨੇ ਆਪਣੀ ਪਸੰਦ ਨਾਲ ਹੀ ਮਾਂ ਨਾਲ ਵਿਆਹ ਕਰਵਾਇਆ ਸੀ ਤੇ ਦੋਨੋਂ ਇੱਕ ਦੂਸਰੇ ਦੇ ਲਈ ਖੁਸ਼ ਸੀ। ਫਿਰ ਵਿਆਹ ਤੋਂ 2 ਸਾਲ ਬਾਅਦ ਇੱਕ ਮੁੰਡਾ ਹੋਇਆ ਜੋ ਬਹੁਤ ਸੋਹਣਾ ਤੇ ਪਿਆਰਾ ਸੀ। ਉਹ ਮੇਰੇ ਤੋਂ 3 ਸਾਲ ਵੱਡਾ ਸੀ। ਉਹਨਾਂ ਨੇ ਉਹਦਾ ਨਾਮ ਅੰਮ੍ਰਿਤ ਰੱਖਿਆ ਸੀ। ਉਹ ਜਦੋਂ ਜੰਮਿਆ ਸੀ ਤਾਂ ਪਾਪਾ ਨੇ ਬਹੁਤ ਵੱਡੀ ਪਾਰਟੀ ਕੀਤੀ ਸੀ। ਉਹਨਾਂ ਦੇ ਤਾਂ ਪੈਰ ਜ਼ਮੀਨ ਤੇ ਨਹੀਂ ਲੱਗਦੇ ਸੀ। ਪਾਪਾ ਤੇ ਮੰਮੀ ਆਪਣੀ ਇਸ ਛੋਟੀ ਜਿਹੀ ਦੁਨੀਆ ਵਿੱਚ ਬੜੇ ਖੁਸ਼ ਸੀ। ਫਿਰ ਇੱਕ ਦਿਨ ਅੰਮ੍ਰਿਤ ਦੀ ਸਿਹਤ ਠੀਕ ਨਹੀਂ ਸੀ। ਜਦੋਂ ਡਾਕਟਰ ਦੇ ਕੋਲ ਲੈ ਕੇ ਗਏ ਤਾਂ ਕਾਫੀ ਦੇਰ ਹੋ ਗਈ ਸੀ। ਡਾਕਟਰ ਨੇ ਦੱਸਿਆ ਕਿ ਇਹਨੂੰ ਸਟ੍ਰੋਕ ਹੋਇਆ, ਜਿਹਦੇ ਕਰਕੇ ਇਹਦੇ ਦਿਮਾਗ ਦੀਆਂ ਰਗਾਂ ਤੇ ਅਸਰ ਹੋ ਗਿਆ। ਹੁਣ ਇਹ ਬਹੁਤ ਕਮਜ਼ੋਰ ਹੋ ਗਿਆ ਤੇ ਖੇਡਣ ਤੇ ਤੁਰਨ ਵਿੱਚ ਵੀ ਇਹਨੂੰ ਬਹੁਤ ਤਕਲੀਫ ਹੋਵੇਗੀ। ਪਾਪਾ ਨੇ ਕਾਫੀ ਟੈਸਟ ਕਰਵਾਏ, ਪਰ ਉਹਨਾਂ ਨੂੰ ਜਦੋਂ ਅਸਲ ਗੱਲ ਪਤਾ ਲੱਗੀ ਤਾਂ ਉੱਡ ਗਏ ਸੀ। ਜਦੋਂ ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਬੱਚੇ ਨੂੰ ਸਟ੍ਰੋਕ ਨਹੀਂ ਹੋਇਆ, ਬਲਕਿ ਜਨਮ ਤੋਂ ਹੀ ਅਪਾਹਿਜ ਆ, ਇਹਦਾ ਕੋਈ ਇਲਾਜ ਨਹੀਂ, ਆਖਰ ਡਾਕਟਰ ਨੇ ਅਫਸੋਸ ਨਾਲ ਕਿਹਾ। ਤਾਂ ਪਾਪਾ ਇਹ ਗੱਲ ਸੁਣ ਕੇ ਤਾਂ ਟੁੱਟ ਹੀ ਗਏ ਸੀ ਤੇ ਕਹਿਣ ਲੱਗੇ, ਪਰ ਡਾਕਟਰ ਸਾਹਿਬ, ਇਹਦਾ ਕੋਈ ਤਾਂ ਇਲਾਜ ਜ਼ਰੂਰ ਹੋਵੇਗਾ, ਸਭ ਕੁਝ ਕਰਨ ਨੂੰ ਮੈਂ ਤਿਆਰ ਹਾਂ। ਡਾਕਟਰ ਨੇ ਕਿਹਾ, ਦੇਖੋ, ਮੈਂ ਤੁਹਾਨੂੰ ਸਲਾਹ ਦਿੰਦਾ ਕਿ ਤੁਸੀਂ ਦੂਸਰਾ ਬੱਚਾ ਲੈਣ ਦੀ ਕੋਸ਼ਿਸ਼ ਨਾ ਕਰਿਓ ਤਾਂ ਚੰਗਾ, ਕਿਉਂਕਿ ਤੁਹਾਡੀ ਕਜ਼ਨ ਮੈਰਿਜ ਆ ਤੇ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਦੋਨੇ ਇੱਕੋ ਮਾਂ ਪਿਓ ਦੇ ਹੀ ਬੱਚੇ ਹੋ, ਤਾਂ ਇਹ ਸਭ ਇਸੇ ਵਜ੍ਹਾ ਨਾਲ ਹੋ ਸਕਦਾ। ਆਕਸ਼ਨ ਮੈਰਿਜ 3 ਨਸਲਾਂ ਤੱਕ ਟਰਾਂਸਫਰ ਹੁੰਦੀ ਰਹੇ ਤਾਂ ਕੋਈ ਕੰਪਲੀਕੇਸ਼ਨ ਹੋ ਜਾਂਦੀ ਆ, ਜਿੱਦਾਂ ਕਿ ਕਿਸੇ ਬੱਚੇ ਨੂੰ ਨਹੀਂ ਹੁੰਦਾ ਜਾਂ ਫਿਰ ਕਿਸੇ ਨੂੰ ਹੁੰਦਾ, ਜ਼ਿਆਦਾ ਦਿਨਾਂ ਤੱਕ ਜਿੰਦਾ ਨਹੀਂ ਰਹਿ ਸਕਦਾ, ਫਿਰ ਕੋਈ ਦਿਮਾਗੀ ਕਮੀ ਜਾਂ ਫਿਰ ਕੋਈ ਹੋਰ ਬਿਮਾਰੀ ਲੱਗ ਜਾਂਦੀ ਆ। ਤੁਹਾਡੇ ਨਾਲ ਵੀ ਬਦਕਿਸਮਤੀ ਨਾਲ ਇਹੀ ਹੋਇਆ। ਡਾਕਟਰ ਦੀ ਗੱਲ ਸੁਣ ਕੇ ਤਾਂ ਮਾਂ ਤੇ ਪਾਪਾ ਬਿਲਕੁਲ ਟੁੱਟ ਗਏ ਸੀ। ਮਾਂ ਸਾਰਾ ਦਿਨ ਬੱਚਿਆਂ ਦੇ ਨਾਲ ਹੀ ਲੱਗੀ ਰਹਿੰਦੀ ਤੇ ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ। ਉਹਨਾਂ ਦੇ ਕੱਪੜੇ ਕਈ ਕਈ ਦਿਨ ਗੰਦੇ ਹੋ ਜਾਂਦੇ ਸੀ, ਪਰ ਕੋਈ ਖਿਆਲ ਨਹੀਂ ਹੁੰਦਾ ਸੀ। ਅੰਮ੍ਰਿਤ ਜਦੋਂ 6 ਸਾਲ ਦਾ ਹੋਇਆ ਤਾਂ ਅਚਾਨਕ ਹੀ ਮਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਸੀ। ਉਹਨੂੰ ਪਤਾ ਲੱਗਿਆ ਕਿ ਉਹ ਫਿਰ ਪ੍ਰੈਗਨੈਂਟ ਆ। ਪਾਪਾ ਬੜੀ ਟੈਨਸ਼ਨ ਵਿੱਚ ਸੀ। ਉਹਨਾਂ ਨੇ ਇਹ ਬੱਚਾ ਸਾਫ਼ ਕਰਵਾਉਣ ਦਾ ਸੋਚਿਆ, ਪਰ ਮਾਂ ਦੀ ਜਾਨ ਨੂੰ ਸੀ ਤੇ ਇੱਦਾਂ ਹੀ ਇਸ ਦੁਨੀਆ ਵਿੱਚ ਮੈਂ ਆ ਗਈ ਤੇ ਉਹ ਵੀ ਬਿਲਕੁਲ ਸਹੀ ਸਲਾਮਤ। ਉਹਨਾਂ ਦੋਨਾਂ ਦੇ ਦਿਲ ਵਿੱਚ ਜੋ ਡਰ ਸੀ, ਉਹ ਖਤਮ ਹੋ ਗਿਆ ਸੀ। ਮੈਨੂੰ ਦੇਖ ਕੇ ਜਿੱਦਾਂ ਨਵੀਂ ਜ਼ਿੰਦਗੀ ਮਿਲ ਗਈ ਸੀ, ਪਰ ਮਾਂ ਹਜੇ ਵੀ ਅੰਮ੍ਰਿਤ ਦੇ ਲਈ ਬੇਚੈਨ ਰਹਿੰਦੀ ਸੀ। ਉਹਦਾ ਹੱਲ ਪਾਪਾ ਨੇ ਇਹ ਕੱਢਿਆ ਸੀ ਕਿ ਉਹਨੂੰ ਉੱਥੋਂ ਭੇਜ ਦਿੱਤਾ ਜਾਵੇ। ਪਾਪਾ ਨੇ ਕਾਫੀ ਨੌਕਰ ਰੱਖੇ ਹੋਏ ਸੀ ਤੇ ਜ਼ਰੂਰਤਾਂ ਦੀਆਂ ਹਰ ਚੀਜ਼ਾਂ ਦਿੱਤੀਆਂ ਜਾਂਦੀਆਂ ਸੀ। ਆਪਣੇ ਖਾਸ ਨੌਕਰਾਂ ਨੂੰ ਵੀ ਦੇਖਭਾਲ ਦੇ ਲਈ ਰੱਖਿਆ ਹੋਇਆ ਸੀ, ਪਰ ਮੈਂ ਇਸ ਗੱਲ ਲਈ ਨਹੀਂ ਮੰਨਦੀ ਸੀ। ਪਾਪਾ ਨੇ ਜ਼ਬਰਦਸਤੀ ਅੰਮ੍ਰਿਤ ਨੂੰ ਉੱਥੋਂ ਭੇਜਿਆ ਤਾਂ ਕਿ ਮੇਰੇ ਤੇ ਕੋਈ ਗਲਤ ਅਸਰ ਨਾ ਪਵੇ। ਇੰਨੇ ਸਾਲਾਂ ਬਾਅਦ ਮਾਂ ਰੋਜ਼ ਆਪਣੇ ਪਿਆਰ ਤੋਂ ਮਜਬੂਰ ਹੋ ਕੇ ਅੰਮ੍ਰਿਤ ਨੂੰ ਮਿਲਣ ਜਾਂਦੀ ਸੀ, ਜਿੱਥੇ ਉਹ ਵੀਲਚੇਅਰ ਤੇ ਬੈਠਾ ਹੋਇਆ ਉਹਨੂੰ ਦੇਖ ਕੇ ਖੁਸ਼ ਹੋ ਜਾਂਦਾ ਸੀ। ਮਾਂ ਕਾਫੀ ਦੇਰ ਤੱਕ ਉਹਦੇ ਕੋਲ ਬੈਠਦੀ ਸੀ ਤੇ ਆਪਣੇ ਹੱਥਾਂ ਨਾਲ ਖਵਾਉਂਦੀ ਸੀ, ਪਰ ਪਾਪਾ ਹਜੇ ਉਹਨੂੰ ਘਰ ਵਾਪਸ ਲਿਆਉਣ ਲਈ ਨਹੀਂ ਮੰਨਦੇ ਸੀ, ਕਿਤੇ ਮੇਰੇ ਦਿਮਾਗ ਤੇ ਅਸਰ ਨਾ ਪੈ ਜਾਵੇ। ਉਹ ਮੈਨੂੰ ਇਹ ਗੱਲ ਵੀ ਪਤਾ ਨਹੀਂ ਹੋਣ ਦੇਣਾ ਚਾਹੁੰਦੇ ਸੀ, ਪਰ ਅੱਜ ਮੈਂ ਇਹ ਰਾਜ਼ ਪਤਾ ਕਰ ਲਿਆ ਸੀ, ਕਿਉਂਕਿ ਮਾਂ ਮੇਰੇ ਨਾਲ ਹੀ ਹੁੰਦੇ ਹੋਏ ਵੀ ਮੇਰੇ ਕੋਲ ਨਹੀਂ ਹੁੰਦੀ ਸੀ ਤੇ ਪਾਪਾ ਇੰਨੇ ਸਖਤ ਸੁਭਾਅ ਦੇ ਕਿੱਦਾਂ ਹੋ ਸਕਦੇ ਸੀ ਕਿ ਆਪਣੇ ਮੁੰਡੇ ਨੂੰ ਵੀ ਆਪਣੇ ਤੋਂ ਦੂਰ ਰੱਖਦੇ ਸੀ ਤੇ ਕਦੀ ਉਹਨੂੰ ਮਿਲਣ ਵੀ ਨਹੀਂ ਗਏ। ਉਹਦੇ ਕੋਲੋਂ ਆਪਣੇ ਮੁੰਡੇ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ ਸੀ। ਉਹ ਜਵਾਨ ਹੋ ਗਿਆ ਸੀ, ਦਾੜ੍ਹੀ ਮੁੱਛਾਂ ਤੱਕ ਆ ਗਈਆਂ ਸੀ। ਮਾਂ ਉਹਦੀ ਸੇਵਾ ਆਪ ਕਰਦੀ ਸੀ। ਮੇਰੇ ਭਰਾ ਕੁਝ ਵੀ ਪਤਾ ਨਹੀਂ ਸੀ। ਇਹ ਜਾਣ ਕੇ ਮੈਨੂੰ ਕਿੰਨੀ ਤਕਲੀਫ ਹੋਈ ਸੀ, ਉਹ ਮੈਨੂੰ ਹੀ ਪਤਾ ਸੀ। ਮੈਂ ਪਾਪਾ ਨਾਲ ਜਿੱਦ ਕੀਤੀ ਕਿ ਕੱਲ੍ਹ ਅਸੀਂ ਅੰਮ੍ਰਿਤ ਨੂੰ ਲੈ ਕੇ ਆਵਾਂਗੇ। ਇੰਨਾ ਕੁਝ ਹੁੰਦੇ ਹੋਏ ਵੀ ਉਹ ਕਿਸੇ ਆਸ਼ਰਮ ਵਿੱਚ ਜੀ ਰਿਹਾ। ਮੈਂ ਸੋਚ-ਸੋਚ ਕੇ ਰੋ ਪਈ ਸੀ ਤੇ ਮੇਰੀ ਜਿੱਦ ਤੇ ਮਜਬੂਰ ਹੋ ਕੇ ਦੂਸਰੇ ਦਿਨ ਪਾਪਾ ਅੰਮ੍ਰਿਤ ਨੂੰ ਲੈਣ ਲਈ ਗਏ ਸੀ। ਮੈਂ ਦੇਖਿਆ ਕਿ ਮਾਂ ਬੜੀ ਖੁਸ਼ ਸੀ। ਇੰਨੇ ਸਾਲਾਂ ਬਾਅਦ ਉਹ ਆਪਣੇ ਜਿਗਰ ਦੇ ਟੁਕੜੇ ਨੂੰ ਸੀਨੇ ਨਾਲ ਲਾਈ ਫਿਰਦੀ ਸੀ ਤੇ ਅਸੀਂ ਦੋਨੇ ਮਾਵਾਂ ਧੀਆਂ ਅੰਮ੍ਰਿਤ ਦਾ ਬੜਾ ਖਿਆਲ ਰੱਖਦੀਆਂ ਸੀ। ਮੇਰੇ ਭਰਾ ਵਿੱਚ ਵੀ ਕਾਫੀ ਬਦਲਾਵ ਆਉਂਦਾ ਜਾਂਦਾ ਸੀ। ਮੈਂ ਦੇਖਿਆ ਕਿ ਉਹ ਪਾਗਲ ਨਹੀਂ ਸੀ, ਬਸ ਉਹਦਾ ਦਿਮਾਗ ਥੋੜ੍ਹਾ ਬਚਪਨਾ ਜਿਹਾ ਰਹਿ ਗਿਆ ਸੀ। ਉਹ ਆਪਣੇ ਆਪ ਨੂੰ ਛੋਟਾ ਬੱਚਾ ਸਮਝਦਾ ਸੀ ਤੇ ਉਹ ਗੱਲਾਂ ਵੀ ਇੱਦਾਂ ਦੀਆਂ ਹੀ ਕਰਦਾ ਸੀ। ਹੁਣ ਪਾਪਾ ਖੁਸ਼ ਸੀ ਕਿ ਮੇਰੀ ਤੇ ਅੰਮ੍ਰਿਤ ਦੀ ਕਾਫੀ ਦੋਸਤੀ ਹੋ ਗਈ ਸੀ। ਰੋਜ਼ ਖਾਣ ਪੀਣ ਲਈ ਚੰਗੀਆਂ ਚੰਗੀਆਂ ਆਈਟਮਾਂ ਲੈ ਕੇ ਆਉਂਦੇ ਸੀ ਤਾਂ ਉਹ ਬੜਾ ਖੁਸ਼ ਹੁੰਦਾ ਸੀ। ਇਸੇ ਤਰ੍ਹਾਂ ਦਿਨ ਲੰਘਦੇ ਗਏ ਤੇ ਮੇਰੇ ਕਜ਼ਨ ਦਾ ਰਿਸ਼ਤਾ ਮੇਰੇ ਲਈ ਆਇਆ, ਪਰ ਪਾਪਾ ਨੇ ਮਨ੍ਹਾ ਕਰ ਦਿੱਤਾ ਸੀ ਤੇ ਜਲਦੀ ਹੀ ਮੇਰਾ ਵਿਆਹ ਕਿਤੇ ਹੋਰ ਕਰ ਦਿੱਤਾ ਸੀ ਤੇ ਮੈਂ ਉਹਦੇ ਨਾਲ ਬਹੁਤ ਖੁਸ਼ ਸੀ। ਹਰ 5 ਮਹੀਨੇ ਬਾਅਦ ਸੁੱਖ ਆਉਂਦਾ ਸੀ ਤੇ ਉਹਨੂੰ ਇਸ ਵਾਰ ਵੀ ਗਏ ਹੋਏ 5 ਮਹੀਨੇ ਹੋ ਗਏ ਸੀ ਤੇ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਸੀ। ਅੱਜ ਡਾਕਟਰ ਨੇ ਮੈਨੂੰ ਦੱਸਿਆ ਤਾਂ ਮੇਰੇ ਹੋਸ਼ ਉੱਡ ਗਏ। ਡਾਕਟਰ ਨੇ ਕਿਹਾ ਕਿ ਮੈਂ ਪ੍ਰੈਗਨੈਂਟ ਆ, ਪਰ ਮੇਰੇ ਪੇਟ ਵਿੱਚ ਜੋ ਬੱਚਾ ਉਹ ਸ਼ਾਇਦ ਦਿਮਾਗੀ ਤੌਰ ਤੇ ਠੀਕ। 4 ਸਾਲ ਬਾਅਦ ਮੈਨੂੰ ਇਹ ਖੁਸ਼ਖਬਰੀ ਸੁਣਨ ਨੂੰ ਮਿਲੀ ਸੀ, ਪਰ ਨਾਲ ਹੀ ਇੱਕ ਭਿਆਨਕ ਸੱਚ ਵੀ ਸੀ। ਪਰ ਮੇਰੇ ਰੱਬ ਨੇ ਇਹ ਕੀ ਕਰ ਦਿੱਤਾ? ਮੈਨੂੰ ਚੱਕਰ ਆਉਣ ਲੱਗ ਪਏ ਸੀ। ਬੜੀ ਮੁਸ਼ਕਲ ਨਾਲ ਡਾਕਟਰ ਨੇ ਮੈਨੂੰ ਸੰਭਾਲਿਆ ਸੀ। ਮੈਂ ਕਿਹਾ ਕਿ ਡਾਕਟਰ ਸਾਹਿਬ, ਮੈਨੂੰ ਪਤਾ ਹੀ ਨਹੀਂ ਕਿ ਮੈਂ 5 ਮਹੀਨਿਆਂ ਤੋਂ ਪ੍ਰੈਗਨੈਂਟ ਆ। ਮੈਂ ਆਪਣੇ ਹੰਝੂ ਸਾਫ਼ ਕਰਦੀ ਰਹੀ। ਡਾਕਟਰ ਨੇ ਕਿਹਾ ਕਿ ਹੌਸਲਾ ਰੱਖੋ ਮੈਡਮ, ਕਦੀ-ਕਦੀ ਇੱਦਾਂ ਹੁੰਦਾ, ਤੁਹਾਡਾ ਪਹਿਲਾ ਬੇਬੀ ਹੈ, ਤੁਹਾਨੂੰ ਜ਼ਿਆਦਾ ਤਜਰਬਾ ਵੀ ਨਹੀਂ, ਪਰ ਤੁਸੀਂ ਪਰੇਸ਼ਾਨ ਨਾ ਹੋਵੋ, ਇਹਦਾ ਹੱਲ ਹੈ। ਉਹ ਮੈਨੂੰ ਤਸੱਲੀ ਦੇਣ ਲੱਗਿਆ ਸੀ। ਮੈਂ ਹੈਰਾਨ ਹੋ ਗਈ ਸੀ ਕਿ ਉਹਨੇ ਮੈਨੂੰ ਇੱਥੇ ਇਸ ਲਈ ਬੁਲਾਇਆ ਕਿ ਤੁਸੀਂ ਇਹ ਬੱਚਾ ਸਾਫ਼ ਕਰਵਾ ਦਿਓ। ਮੈਂ ਕਿਹਾ ਕਿ ਤੁਸੀਂ ਕੀ ਕਹਿ ਰਹੇ ਹੋ ਡਾਕਟਰ ਸਾਹਿਬ, ਮੈਂ ਇਹ ਪਾਪ ਨਹੀਂ ਕਰੂੰਗੀ। ਮੈਂ ਉਹਨੂੰ ਬਹੁਤ ਗੱਲਾਂ ਸੁਣਾਈਆਂ ਤੇ ਉੱਥੋਂ ਚਲੀ ਗਈ ਸੀ, ਜਦ ਕਿ ਉਹ ਕਹਿ ਰਹੇ ਸੀ ਕਿ ਮੈਂ ਤੁਹਾਡੀ ਭਲਾਈ ਦੇ ਲਈ ਹੀ ਕਹਿ ਰਿਹਾ। ਘਰ ਪਹੁੰਚ ਕੇ ਮੈਂ ਬੜਾ ਰੋਈ ਸੀ। ਮੈਂ ਆਪਣੇ ਘਰ ਵਾਲੇ ਨੂੰ ਵੀ ਦੱਸ ਨਹੀਂ ਸਕਦੀ ਸੀ, ਪਰ ਜਦੋਂ ਮੈਂ ਮਾਂ ਨੂੰ ਦੱਸਿਆ ਤਾਂ ਉਹ ਬੜੀ ਪਰੇਸ਼ਾਨ ਹੋਈ। ਉਹਨੇ ਮੈਨੂੰ ਕਿਹਾ ਕਿ ਕੋਈ ਮਾਂ ਆਪਣੀ ਔਲਾਦ ਨੂੰ ਕਿੱਦਾਂ ਖਤਮ ਕਰ ਸਕਦੀ ਹੈ, ਤਾਂ ਅਚਾਨਕ ਚੁੱਪ ਹੋ ਗਈ ਸੀ। ਉਹਨੂੰ ਆਪਣੇ ਸਵਾਲ ਦਾ ਜਵਾਬ ਮਿਲ ਗਿਆ ਸੀ। ਮੈਂ ਵੀ ਮਾਂ ਸੀ, ਕਿੱਦਾਂ ਆਪਣੀ ਔਲਾਦ ਨੂੰ ਖਤਮ ਕਰ ਸਕਦੀ ਸੀ? ਮੈਂ ਆਪਣੇ ਰੱਬ ਤੇ ਭਰੋਸਾ ਰੱਖਿਆ ਤੇ ਸਭ ਕੁਝ ਉਹਦੇ ਤੇ ਛੱਡ ਦਿੱਤਾ ਸੀ। ਉਹ ਦੁਆ ਹਮੇਸ਼ਾ ਮੇਰੀ ਜ਼ੁਬਾਨ ਤੇ ਰਹਿੰਦੀ ਸੀ ਤੇ ਹੁਣ ਤਾਂ ਮੈਂ ਹੋਰ ਵੀ ਜ਼ਿਆਦਾ ਅਰਦਾਸ ਕਰਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਵੀ ਸਭ ਕੁਝ ਦੱਸ ਦਿੱਤਾ। ਉਹ ਚੁੱਪ ਹੋ ਗਿਆ ਸੀ। ਮੈਂ ਡਾਕਟਰ ਦੇ ਕੋਲ ਜਾਣਾ ਵੀ ਛੱਡ ਦਿੱਤਾ ਸੀ, ਨਾ ਹੀ ਕੋਈ ਅਲਟਰਾਸਾਊਂਡ ਕਰਵਾਇਆ ਸੀ, ਬਸ ਆਪਣੇ ਰੱਬ ਤੇ ਭਰੋਸਾ ਸੀ। ਸਾਰੇ ਮੈਨੂੰ ਅਜੀਬ ਨਜ਼ਰਾਂ ਨਾਲ ਦੇਖਦੇ ਹੁੰਦੇ ਸੀ, ਪਰ ਜਦੋਂ 9 ਮਹੀਨੇ ਬਾਅਦ ਇੱਕ ਸਿਹਤਮੰਦ ਬੱਚੇ ਨੂੰ ਜਨਮ ਦਿੱਤਾ ਤੇ ਉਹ ਡਾਕਟਰ ਵੀ ਹੈਰਾਨ ਰਹਿ ਗਏ। ਮੇਰਾ ਯਕੀਨ ਜਿੱਤ ਗਿਆ ਸੀ। ਮੇਰਾ ਬੱਚਾ ਬਿਲਕੁਲ ਠੀਕ ਸੀ। ਡਾਕਟਰ ਸਾਰੀਆਂ ਸਾਰੀਆਂ ਰਿਪੋਰਟਾਂ ਦੇਖ ਕੇ ਖੁਸ਼ ਹੋ ਗਿਆ ਸੀ ਕਿ ਇਹ ਤਾਂ ਚਮਤਕਾਰ ਹੋ ਗਿਆ, ਤੁਹਾਡਾ ਬੱਚਾ ਬਿਲਕੁਲ ਠੀਕ ਹੈ। ਮੈਂ ਤਾਂ ਆਪਣੇ ਰੱਬ ਦਾ ਧੰਨਵਾਦ ਕੀਤਾ ਜਿਹਨੇ ਮੈਨੂੰ ਉਦਾਸ ਨਹੀਂ ਹੋਣ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।